ਤੁਸੀਂ ਦਾ ਡੇਲੀ ਵਲੌਗ, ਨਵੇਂ ਦਿਨ ਦੀ ਨਵੇਂ ਵਲੌਗ ਦੀ ਨਵੀਂ ਸ਼ੁਰੂਆਤ ਹੋਵੇਗਾ, ਨਵੇਂ ਦਿਨ ਦੀ ਨਵੇਂ ਵਲੌਗ ਦੀ ਨਵੀਂ ਸ਼ੁਰੂਆਤ। ਅੱਜ ਹੈਗਾ ਤਰੀਕ 4/11/2022, 4/11/2022 ਤੇ ਮੈਂ ਉੱਠ ਖੜਾ ਸੀਗਾ ਤੇ ਉੱਠ ਕੇ ਦੁਕਾਨ ਖੋਲ੍ਹੀ ਤੇ ਸਫਾਈ ਕਰੀ। ਥੋੜ੍ਹੀ ਮੋਟੀ ਸਫਾਈ ਰਹਿੰਦੀ ਹੈ ਜੋ ਕਿ ਮੈਂ ਆ ਕੇ ਕਰੂੰਗਾ, ਠੀਕ ਹੈ ਜੀ। ਹੁਣ 9:49 ਮਿੰਟ ਹੋ ਗਏ ਨੇ, ਇੱਕ ਫਾਇਦਾ 9:49 ਮਿੰਟ ਹੋ ਗਏ ਨੇ, ਠੀਕ ਹੈ। ਤੇ ਮੈਂ ਰੋਟੀ ਰੂਟੀ ਖਾ ਲਈ ਸੀ ਤੇ ਦੁਕਾਨ 'ਤੇ ਬੈਠਾ ਸੀ ਤੇ ਹੁਣ ਮੈਂ ਬਾਜ਼ਾਰ ਜਾ ਕੇ ਆਉਣਾ। ਅੱਜ ਮੈਂ ਟੋਪੀ ਲੈ ਲਈ ਹੈ, ਠੀਕ ਹੈ ਜੀ। ਕਿਸ ਤਰ੍ਹਾਂ ਲੱਗੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਬਾਜ਼ਾਰ ਜਾ ਕੇ ਆਉਣਾ ਤੇ ਆ ਦੇਖੋ ਧੁੱਪ ਧੱਪ ਠੀਕ ਠਾਕ ਹੀ ਆ, ਧੁੰਦਲਾ ਜਿਹਾ ਮੌਸਮ ਹੋਇਆ ਪਿਆ, ਠੀਕ ਹੈ। ਬਾਜ਼ਾਰ ਜਾ ਕੇ ਆ ਕੇ ਉਸ ਤੋਂ ਬਾਅਦ 'ਚ ਤੁਹਾਨੂੰ ਮੈਂ ਮਿਲੂੰਗਾ ਤੇ ਦੱਸੂੰਗਾ ਕੈ ਵਜੇ ਬਾਜ਼ਾਰੋਂ ਮੁੜ ਕੇ ਆਇਆ ਤੇ ਕੈ ਵਜੇ ਅੱਜ ਕੱਲ੍ਹ ਵਾਲੀ ਵੀਡੀਓ ਦੇਖੀ ਜਾ ਕੇ ਦੇਖ ਸਕਦੇ ਹੋ, ਦੁਸਹਿਰੇ ਵਾਲੀ ਵੀਡੀਓ ਦੇਖੀ ਜਾ ਕੇ ਕਮਿਊਨਿਟੀ ਟੈਬ 'ਤੇ ਜਾ ਕੇ ਦੇਖ ਸਕਦੇ ਹੋ, ਠੀਕ ਆ। ਤੇ ਸੋਸ਼ਲ ਮੀਡੀਆ 'ਤੇ ਹਾਂ ਫੋਲੋ ਕਰਨਾ ਚਾਹੁੰਦੇ ਹੋ, ਸਾਰਿਆਂ ਨੂੰ ਲਿੰਕ ਡਿਸਕ੍ਰਿਪਸ਼ਨ ਮਿਲ ਜੂਗਾ। ਬਾਜ਼ਾਰ ਜਾਵਾਂ, ਬਾਜ਼ਾਰ ਜਾ ਕੇ ਆ ਕੇ ਉਸ ਤੋਂ ਬਾਅਦ ਤੁਹਾਨੂੰ ਮਿਲੂੰਗਾ ਤੇ ਕੋਈ ਸਟੈਪ ਹੋਊਗਾ ਕੀ ਨਵਾਂ ਬਿਜ਼ਨਸ ਸ਼ੁਰੂ ਕਰੂੰਗਾ ਉਹ ਮੈਂ ਤੁਹਾਨੂੰ ਲਾਸਟ ਦੇ ਵਿੱਚ ਦੱਸੂੰਗਾ। ਤੁਸੀਂ ਵਿੱਚ ਬਣੇ ਰਹੋ। ਵੈਸੇ ਤੁਸੀਂ ਗੈਸ ਕਰ ਸਕਦੇ ਹੋ ਵੀ ਕਿਹੜਾ ਮੇਰਾ ਬਿਜ਼ਨਸ ਹੋ ਸਕਦਾ। ਜੇ ਤੁਹਾਡਾ ਅੰਦਾਜ਼ਾ ਸਹੀ ਹੋਇਆ ਤਾਂ ਵੀ ਠੀਕ ਆ, ਨਹੀਂ ਹੋਇਆ ਤਾਂ ਮੈਂ ਤੁਹਾਨੂੰ ਦੱਸ ਹੀ ਦਊਂਗਾ। ਚਲੋ ਮੈਂ ਤੁਹਾਨੂੰ ਬਾਅਦ 'ਚ, ਪਹਿਲਾਂ ਬਾਜ਼ਾਰ ਜਾਵਾਂ, ਮਿਲਦਾ ਬਾਅਦ 'ਚ। ਸੋ welcome back my YouTube channel. ਤੇ ਮੈਂ ਬਾਜ਼ਾਰ ਆਇਆ ਸੀ, ਠੀਕ ਹੈ, 11:43 ਮਿੰਟ ਹੋ ਗਏ ਨੇ, ਠੀਕ ਆ। ਤੇ ਕੋਈ ਜਿਹੜਾ ਨਵਾਂ ਬਿਜ਼ਨਸ ਆ ਉਹ ਤੁਹਾਨੂੰ ਦੱਸੂੰਗਾ ਤੇ ਤੁਹਾਨੂੰ ਹਿੰਟ ਦੇ ਦੇਣਾ ਕਿ ਜਿਹੜਾ ਨਵਾਂ ਬਿਜ਼ਨਸ ਸ਼ੁਰੂ ਕਰਿਆ ਗਾ ਮੈਂ, ਉਹ ਮੋਬਾਈਲ 'ਤੇ ਆਧਾਰਿਤ ਹੀ ਆ, ਠੀਕ ਹੈ ਜੀ। ਤੁਸੀਂ ਗੈਸ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ ਵੀ ਕਿਹੜਾ ਹੋ ਸਕਦਾ। ਚਲੋ ਮਿਲਦਾ ਤੁਹਾਨੂੰ ਬਾਅਦ 'ਚ, ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਹੁਣ ਮੈਂ ਦੁਕਾਨ 'ਤੇ ਬੈਠੂੰਗਾ ਤੇ ਸਮਾਨ ਲਗਾਊਂਗਾ ਤੇ ਕੋਈ ਵੀ ਅਪਡੇਟ ਆ ਤੁਹਾਨੂੰ ਦੱਸੂੰਗਾ। ਸਰ ਦੁਪਹਿਰੇ ਤੁਹਾਨੂੰ ਮਿਲੂੰਗਾ, ਜੋ ਵੀਡੀਓ ਮੇਨ ਚੈਨਲ ਬਣਾਊਂਗਾ, ਬਣਾ ਕੇ ਐਡਿਟ ਤੇ ਅਪਲੋਡ ਕਰੂੰਗਾ, ਤੁਹਾਨੂੰ ਬਾਅਦ ਵਿੱਚ ਮਿਲੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ। ਤੋਂ ਫਿਰ ਉਹ ਤੋਂ ਬਾਅਦ ਵਿੱਚ ਮੈਂ ਜਿਹੜਾ ਸਮਾਨ ਲਿਆਂਦਾ ਸੀ ਉਹ ਲਗਾ ਲਿਆ ਸੀਗਾ ਤੇ ਦੁਕਾਨ 'ਤੇ ਬੈਠੇ ਡਿਊਟੀ ਕਰੀ ਤੇ ਹੁਣ ਵੱਜ ਗਏ ਨੇ 1:07 ਸਕਿੰਟ ਹੋ ਗਏ ਨੇ, ਠੀਕ ਹੈ। ਤੇ ਮੈਂ ਸਟੂਡੀਓ 'ਚ ਆ ਕੇ ਤੁਹਾਡੇ ਵਾਸਤੇ ਮੇਨ ਚੈਨਲ ਵੀਡੀਓ ਬਣਾਉਣ ਵਾਸਤੇ ਵੀਡੀਓ ਬਣਾਊਂਗਾ, ਐਡਿਟ ਤੇ ਅਪਲੋਡ ਕਰੂੰਗਾ ਤੇ ਤੁਹਾਨੂੰ ਬਾਅਦ ਦੇ ਵਿੱਚ ਮਿਲੂੰਗਾ। ਤੁਸੀਂ ਵਿੱਚ ਬਣੇ ਰਹੋ। ਪੁਰਾਣੀ ਵੀਡੀਓ ਦੇਖਣ ਜਾ ਕੇ ਦੇਖ ਸਕਦੇ ਹੋ। ਕਮਿਊਨਿਟੀ ਦੇ ਵਿੱਚ ਮੇਰੀ ਆਪਣੀ ਵੀਡੀਓ ਬਣਾਈ ਹੋਈ ਹੈ ਜਾਂ ਕਿ ਦੁਸਹਿਰੇ 'ਤੇ ਗਿਆ ਸੀ ਉਹ ਵੀਡੀਓ ਮੈਂ ਦੇਖੀ ਜਾ ਕੇ ਦੇਖ ਸਕਦਾ ਹਾਂ, ਕਿਉਂਕਿ ਵੀਡੀਓ 10 ਦਿਨ ਤੋਂ ਰਹਿੰਦੀ ਹੁੰਦੀ, ਇਸ ਲਈ ਰੋਜ਼ ਜਦੋਂ ਬੋਲਦੇ ਹਾਂ, ਠੀਕ ਹੈ। ਚਲੋ ਮੈਂ ਵੀਡੀਓ ਬਣਾਉਣਾ, ਬਣਾ ਕੇ ਐਡਿਟ ਤੇ ਅਪਲੋਡ ਕਰਦਾ, ਕੈ ਵਜੇ ਅਪਲੋਡ ਹੁੰਦੀ ਉਹ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਇਹ ਸੜਕ ਬਹੁਤ ਚੱਲਦੀ, ਇਸ ਲਈ ਤੁਸੀਂ ਇਗਨੋਰ ਕਰ ਦਿਆ ਕਰੋ ਪਲੀਜ਼, ਕਿਉਂਕਿ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਕਈ ਵਾਰ ਤਾਂ ਇੰਨੀ ਜ਼ਿਆਦਾ ਸੜਕ ਚੱਲਣੀ ਹੈ। ਚਲੋ ਮਿਲਦਾ ਤੁਹਾਨੂੰ ਬਾਅਦ 'ਚ, ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਚਲੋ ਮਿਲਦਾ ਬਾਅਦ 'ਚ। ਮੈਂ ਚੈਨਲ ਵੀਡੀਓ ਬਣਾ ਚੁੱਕਿਆ ਸੀ, ਬਣਾ ਕੇ ਐਡਿਟ ਤੇ ਅਪਲੋਡ ਕਰ ਚੁੱਕਿਆ ਸੀ। ਉਹਦੇ ਬਾਅਦ 'ਚ ਦੁਕਾਨ 'ਚ ਬੈਠਾ ਸੀ ਤੇ ਡਿਊਟੀ ਕਰੀ ਤੇ ਦਿਨ ਵਧੀਆ ਰਿਹਾ। ਸਾਰਾ ਦਿਨ ਕੰਮ ਕਰਨ ਦਾ ਮੌਕਾ ਮਿਲਿਆ, ਬਾਜ਼ਾਰ ਜਾਣ ਦਾ ਮੌਕਾ ਮਿਲਿਆ ਤੇ ਧੂੰਏਂ ਦੇ ਵਿੱਚ ਰਹਿਣ ਦਾ ਮੌਕਾ ਵੀ ਮਿਲਿਆ, ਜੋ ਕਿ ਰਹਿਣਾ ਪੈਂਦਾ ਇਹਨਾਂ ਮਹੀਨਿਆਂ 'ਚ। ਤੇ ਸ਼ਾਮ ਨੂੰ ਮੈਂ ਫਿਰ ਚਾਹ ਪੀਤੀ, 4 ਵਜੇ ਤੋਂ ਹੁਣ ਪੀ ਕੇ ਆਇਆ ਤੇ ਇਹੀ ਦੱਸਣਾ ਸੀਗਾ ਕਿ ਮੈਂ ਜੋ ਕਿ ਨਵਾਂ ਬਿਜ਼ਨਸ ਸ਼ੁਰੂ ਕਰ ਲਿਆ, ਇਹ ਦੱਸਣਾ ਕਿ ਮੈਂ ਨਵਾਂ ਬਿਜ਼ਨਸ ਸ਼ੁਰੂ ਕਰ ਲਿਆ। ਕਿਹੜਾ ਬਿਜ਼ਨਸ ਸ਼ੁਰੂ ਕਰ ਲਿਆ? ਜੋ ਕਿ ਮੈਂ ਮਨੀ ਟ੍ਰਾਂਸਫਰ ਦਾ ਕੰਮ ਸ਼ੁਰੂ ਕਰ ਲਿਆ। ਮੈਂ ਮਨੀ ਟ੍ਰਾਂਸਫਰ ਦਾ ਕੰਮ ਸ਼ੁਰੂ ਕਰ ਲਿਆ, ਜਿੱਥੇ ਪੈਸੇ ਬਾਹਰ ਭੇਜਿਆ ਕਰੂੰਗਾ ਤੇ ਉਹ ਕੰਮ ਵੀ ਸ਼ੁਰੂ ਕਰ ਲਿਆ। ਔਰ ਜਲਦੀ ਹੋਰ ਕੰਮ ਵੀ ਸ਼ੁਰੂ ਕਰ ਸਕਦਾ ਮੈਂ, ਸਾਲ ਦੋ ਸਾਲ ਦੇ ਤੱਕ ਹੋਰ ਕੰਮ ਮੈਂ ਸ਼ੁਰੂ ਕਰੂੰਗਾ, ਉਹ ਵੀ ਤੁਹਾਨੂੰ ਦੱਸ ਦੂੰਗਾ ਜਦੋਂ ਮੈਂ ਸ਼ੁਰੂ ਕਰੂੰਗਾ, ਕਿਉਂਕਿ ਉਹ ਪਲਾਨ ਵੀ ਮੇਰਾ ਹੈਗਾ। ਥੋੜ੍ਹਾ ਬਿਜ਼ਨਸ ਵਧਾਉਣ ਦੇ ਵਿੱਚ ਕੋਈ ਫਾਇਦਾ ਹੋਣਾ ਚਾਹੀਦਾ, ਬਿਜ਼ਨਸ ਵਧਾਵਾਂਗੇ ਕੋਈ ਪੈਸੇ ਚਾਰ ਘਰੇ ਆਉਣਗੇ, ਇਸ ਲਈ ਬਿਜ਼ਨਸ ਬਣਾਉਣਾ ਮੈਂ, ਠੀਕ ਆ। ਥੋੜ੍ਹਾ ਟਾਈਮ ਬਾਅਦ ਬਿਜ਼ਨਸ ਬਣਾਉਣਾ, ਪਰ ਹੁਣ ਮੈਂ ਜ਼ਿਆਦਾ ਥੋੜ੍ਹਾ ਵਧਾ ਲਿਆ, ਮਨੀ ਟ੍ਰਾਂਸਫਰ ਦਾ ਕੰਮ ਸ਼ੁਰੂ ਕਰ ਲਿਆ। ਦੱਸਣਾ ਕਿ ਬਿਜ਼ਨਸ ਫਾਈਨਲ ਬਿਜ਼ਨਸ ਸ਼ੁਰੂ ਕਰ ਲਿਆ। ਜਿਹਨੇ ਵੀਡੀਓ ਦੇਖੀ ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਦੀ ਨੋਟੀਫਿਕੇਸ਼ਨ ਬਟਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਵੀਡੀਓ ਸਾਲ ਪਾਣਾ ਦੇਖਣ। ਜੇ ਤੁਸੀਂ ਮੇਰੇ ਸੋਸ਼ਲ ਮੀਡੀਆ ਤੇ ਹੋ, ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਕੋ ਕਿਸੇ ਵੀ ਫੋਲੋ ਕਰਨਾ ਚਾਹੁੰਦਾ, ਸਾਰਾ ਲਿੰਕ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ। ਜੇ ਤੁਸੀਂ ਮੇਰੀ ਟੈਕਨੀਕਲ ਵੀਡੀਓ ਦੇਖਣਾ ਚਾਹੁੰਦਾ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮੈਨੂੰ ਉਹਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲ ਦੇ ਨੋਟੀਫਿਕੇਸ਼ਨ ਬਟਨ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਸਾਲ ਪਹਿਲਾਂ ਨਹੀਂ, ਜੇ ਤੁਸੀਂ ਮੇਰੇ ਦੁਸਹਿਰੇ ਵਾਲੀ ਵੀਡੀਓ ਨਹੀਂ ਦੇਖੀ, ਜਾ ਕੇ ਮੇਰੇ ਕਮਿਊਨਿਟੀ ਪੋਸਟ 'ਤੇ ਜਾ ਕੇ ਦੇਖ ਸਕਦੇ ਹੋ, ਕਿਉਂਕਿ 10 ਦਿਨਾਂ ਬਾਅਦ, 10 ਦਿਨਾਂ ਦਾ ਕਮਿਊਨਿਟੀ ਪੋਸਟ ਰਹਿਣਾ, ਫਿਰ ਆਪਾਂ ਹੋਰ ਵੀਡੀਓ ਜਿਹੜੀ ਆ ਕਰਾਂਗੇ ਵੀ ਉਹ ਤੁਸੀਂ ਦੇਖ ਸਕਦੇ ਹੋ। ਸਾਰੀਆਂ ਵੀਡੀਓ ਸਾਰੀਆਂ ਦਿਖਾਊਂਗਾ ਮੈਂ, ਪੁਰਾਣੀ ਵੀਡੀਓ ਨਹੀਂ ਦੇਖੀ ਜਾ ਕੇ ਦੇਖ ਸਕਦੇ ਹੋ, ਉਹ ਸਾਰੀਆਂ ਮੈਂ ਕਮਿਊਨਿਟੀ ਪੋਸਟ 'ਤੇ ਹੌਲੀ ਹੌਲੀ ਪਾਈ ਜਾਊਂਗਾ। ਜਾਣੀ ਕਿ ਤੀਜਾ ਦਿਨ ਹੀ ਅੱਜ। ਮਿਲਦੇ ਹਾਂ ਹੋਰ ਵਿੱਚ ਟੋਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।